ਜੈਕਾਰਾ ਬਾਬਾ ਮੀਆਂ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਮੀਆਂ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਮੀਆਂ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ?
ਮੈਂ ਜੀ ਸਰਪੰਚ ਭਵਾਨੀਪੁਰ ਚਰਨਜੀਤ ਸਿੰਘ ਬਾਜਵਾ।
ਸਰ, ਇਸ ਪਿੰਡ ਦਾ ਕੀ ਨਾਮ ਹੈ, ਜਿੱਥੇ ਕਿ ਦਰਬਾਰ ਦਾ ਕੀ ਨਾਮ, ਜਿੱਥੇ ਮੇਲਾ ਚੱਲ ਰਿਹਾ?
ਇਹ ਜੀ ਪਿੰਡ ਭਵਾਨੀਪੁਰ, ਦਰਬਾਰ ਬਾਬਾ ਮੀਆਂ ਸਾਹਿਬ ਜੀ ਦਾ ਇਹ ਦਰਬਾਰ ਹੈ ਜੀ। ਬਹੁਤ ਪੁਰਾਣਾ ਦਰਬਾਰ ਹੈ, ਸਦੀਆਂ ਤੋਂ। ਅਸੀਂ ਛੋਟੇ ਹੁੰਦੇ, ਸਾਢੇ ਸੱਤ ਸਾਲ ਦੀ ਏਜ ਹੋ ਗਈ ਹੈ, ਸਾਡੇ ਬਜ਼ੁਰਗ ਵੀ ਦੱਸਦੇ ਹੁੰਦੇ ਸੀ, ਬਹੁਤ ਮਾਨਤਾ ਜੋ ਬਾਬੇ ਮੀਆਂ ਸਾਹਿਬ ਦੀ ਜਗ੍ਹਾ ਹੈ।
ਸਰ, ਕਿੰਨੀ ਕੁ ਪੁਰਾਣੀ ਇਹ ਜਗ੍ਹਾ ਵਾ?
ਇੱਕ ਹਿਸਾਬ ਨਾਲ ਇੱਕ ਸੌ ਦੋ ਸੌ ਇੱਕ ਸੌ ਦੋਵਾਂ ਇਹ ਸਾਲਾਨਾ ਮੇਲਾ ਮਨਾਇਆ ਜਾ ਰਿਹਾ ਤੇ ਇੱਕ ਸੌ ਦੋ ਸਾਲ ਤੋਂ ਸਮਝ ਲਓ ਪਹਿਲਾਂ ਤੋਂ ਹੀ ਇਹ ਕੋਈ ਵੀ ਦਰਗਾਹ ਜੀ ਜਦੋਂ ਤੋਂ ਹੀ ਮਨਾਇਆ ਜਾ ਰਿਹਾ।
ਜਿਹੜਾ ਅੱਜ ਮੇਲਾ ਚੱਲ ਰਿਹਾ ਹੈ, ਇਸ ਮੇਲੇ ਦੇ ਗਾਉਣ ਵਾਲੇ ਕਲਾਕਾਰ ਕਿੱਥੋਂ ਕਿੱਥੋਂ ਆ ਰਹੇ?
ਦੇਖੋ ਜੀ, ਅਸੀਂ ਪਿੰਡ ਭਵਾਨੀਪੁਰ ਦੀ ਨਗਰ ਪੰਚਾਇਤ ਪਲੱਸ ਐਨ ਆਰ I ਵੀਰ, ਨਗਰ ਨਿਵਾਸੀ ਬੜੀ ਹੀ ਧੂਮਧਾਮ ਨਾਲ, ਬੜੀ ਹੀ ਸ਼ਰਧਾ ਨਾਲ ਇਹ ਮੇਲੇ ਨੂੰ ਮਨਾਇਆ ਜਾਂਦਾ ਜੀ। ਤੇ ਸਾਰਿਆਂ ਦੇ ਇਕੱਠ ਜੋ ਇਕੱਤਰਤਾ ਹੋ ਕੇ, ਇਕੱਠ ਕਰਕੇ ਹੀ, ਪਿੰਡ ਦੀ ਮੀਟਿੰਗ ਕਰਕੇ ਹੀ ਮੇਲੇ ਦੇ ਵਿੱਚ ਸਾਰ ਸਲਾਹ ਮਸ਼ਵਰਾ ਕੀਤਾ ਜਾਂਦਾ, ਫਿਰ ਇਹ ਮੇਲੇ ਨੂੰ ਮਨਾਇਆ ਜਾਂਦਾ ਬੜੀ ਧੂਮਧਾਮ ਨਾਲ। ਬੜੀਆਂ ਦੂਰੋਂ ਦੂਰੋਂ ਸੰਗਤਾਂ ਬਾਬੇ ਮੀਆਂ ਸਾਹਿਬ ਦੇ ਦਰਬਾਰ 'ਚ ਪਹੁੰਚਦੀਆਂ ਨੇ ਜੀ। ਬਾਬਾ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ ਜੀ। ਬਾਕੀ ਬਾਬਾ ਜੀ ਦਾ ਇੱਕ ਬਹੁਤ ਨਾਮ ਚੱਲਦਾ ਜੀ, ਇਹਨਾਂ ਦਾ ਕੋਈ ਪੁਰਾਣਾ ਬੁਖਾਰ ਹੋਵੇ ਤੇ ਡਿਕਰੀ ਲੋਕੀ ਲੈ ਕੇ ਜਾਂਦੇ ਨੇ, ਉਹ ਠੀਕ ਹੁੰਦੇ ਨੇ, ਦੁਬਾਰਾ ਛੱਡ ਕੇ ਜਾਂਦੇ ਨੇ। ਇਹ ਵੀ ਬਹੁਤ ਚਰਚਾ ਬਾਬਾ ਜੀ ਦੇ ਨਾਮ ਦੀ ਹੁੰਦੀ ਹੈ ਦਰਬਾਰ ਇਸ ਨਾਮ ਦੇ। ਇਹ ਦਰਬਾਰ ਜੀ ਬਹੁਤ ਉੱਚ ਪੱਧਰ ਤੇ ਅਸੀਂ ਮੇਲਾ ਮਨਾਇਆ ਜਾਂਦਾ ਜੀ, ਜਿੱਦਾਂ ਦੂਰੋਂ ਦੂਰੋਂ ਪਹਿਲਵਾਨ, ਨੈਸ਼ਨਲ ਲੈਵਲ ਦੇ ਪਹਿਲਵਾਨ ਇੱਥੇ ਪਹੁੰਚਦੇ। ਅੱਜ ਦੰਗਲ ਵੀ ਕਰਾਇਆ ਜਾਂਦਾ, ਛਿੰਝ ਕਰਾਇਆ, ਛਿੰਝ ਮੇਲਾ ਵੀ ਨਾਲ ਹੀ ਕਰਾਉਂਦੇ ਜੀ ਸੱਤ ਤਰੀਕ ਨੂੰ। ਬਸ ਅੱਜ ਜੀ ਇੱਕ ਰੋਜੀ ਮਾਨ ਜੀ ਪਹਿਲਾਂ ਜੋੜੀ ਪਹੁੰਚ ਰਹੀ ਹੈ, ਲਵੀ ਮਾਨ ਔਰ ਰੋਜੀ ਮਾਨ। ਉਸ ਤੋਂ ਬਾਅਦ ਮਸ਼ਹੂਰ ਕਲਾਕਾਰ, ਮਸ਼ਹੂਰ ਗਾਇਕ ਜੋ ਬਾਗੀ ਭਾਜੀ, ਉਹ ਵੀ ਅੱਜ ਪਹੁੰਚ ਰਹੇ ਨੇ, ਜੋ ਰੰਗਾ ਰੰਗ ਪ੍ਰੋਗਰਾਮ ਇਸ ਲੋਕਾਂ ਨੂੰ ਦਿਖਾਣਗੇ। ਤੇ ਬਹੁਤ ਵੱਡਾ ਇਕੱਠ ਦੇ ਵਿੱਚ ਇਹ ਮੇਲਾ ਮਨਾਇਆ ਜਾਂਦਾ ਜੀ। ਬੜੇ ਲੋਕਾਂ ਦੇ ਸਹਿਯੋਗ ਨਾਲ ਦੂਰੋਂ ਦੂਰੋਂ ਇੱਥੇ ਵਿੱਚ ਪੰ- ਸੰਗਤਾਂ ਪਹੁੰਚਦੀਆਂ ਨੇ। ਤੇ ਇਸੇ ਤਰ੍ਹਾਂ ਬਾਬਾ ਜੀ ਦੀ ਕਿਰਪਾ ਰਵੇ, ਹਰ ਆਸ ਮੁਰਾਦ ਹਰ ਬੰਦੇ ਦੀ, ਹਰ ਆਪਣੇ ਮਰੀਜ਼ ਦੀ ਆਸ ਮੁਰਾਦ ਪੂਰੀ ਕਰਨ ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ, ਦਿਨ ਦੁਗਣੀ ਔਰ ਰਾਤ ਚੌਗੁਣੀ ਤਰੱਕੀ ਬਖਸ਼ੇ।
ਉਹਨਾਂ ਜਿਹੜੀ ਸੰਗਤ ਆਉਂਦੀ ਹੈ ਦੂਰੋਂ ਦੂਰੋਂ, ਉਹਨਾਂ ਵਾਸਤੇ ਪ੍ਰਬੰਧ ਤੁਸੀਂ ਕੀ ਬਣਾਉਂਦੇ ਹੋ?
ਹਾਂਜੀ।
ਜਿਹੜੀ ਸੰਗਤ ਦੂਰੋਂ ਤੋਂ ਦਰਸ਼ਨ ਕਰਨ ਮੇਲਾ ਵੇਖਣ ਆਉਂਦੀ ਹੈ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਦੇਖੋ ਜੀ, ਉਹ ਸੰਗਤ ਦੂਰੋਂ ਦੂਰੋਂ ਆਉਂਦੀ ਹੈ। ਦੇਖੋ, ਸਵੇਰ ਤੋਂ ਸ਼ੁਰੂ ਹੋ ਜਾਂਦੇ ਨੇ ਲੰਗਰ ਜੀ, ਚਾਹ ਪਕੌੜੇ ਦਾ ਲੰਗਰ ਹੈ ਜੀ, ਕੋਲਡ ਡਰਿੰਕ ਦਾ ਲੰਗਰ ਹੈ ਜੀ, ਛਬੀਲਾਂ ਲੱਗੀਆਂ ਹੋਈਆਂ ਨੇ ਜੀ, ਠੰਡੇ ਮਿੱਠੇ ਜਲ ਦੀ ਛਬੀਲ ਹੈ ਜੀ, ਕੋਈ ਆਈਸਕ੍ਰੀਮ ਦੀ ਸਕੀਮ ਹੈ ਜੀ, ਲੰਗਰ ਭਾਂਤ ਭਾਂਤ ਦੇ ਲੰਗਰ ਬਣਾਏ ਜਾਂਦੇ ਨੇ ਜਿੱਥੇ ਤਿੰਨ ਦਿਨ ਦਾ ਤਕਰੀਬਨ ਤਿੰਨ ਦਿਨ ਦਾ ਮੇਲਾ ਚੱਲਦਾ ਜੀ।
ਮੇਲੇ ਵਿੱਚ ਐਨਆਰਆਈ ਵੀ ਪੰਚਾਇਤ ਦਾ ਵੀ ਕਾਫੀ ਸਹਿਯੋਗ ਹੋਇਆ ਜੀ।
ਪੰਚਾਇਤ ਦਾ ਵੀ ਸਹਿਯੋਗ ਹੈਗਾ ਜੀ, ਪੰਚਾਇਤ ਦਾ ਠੀਕ ਹੈ ਸਹਿਯੋਗ ਹੈ, ਪਲੱਸ ਨਗਰ ਦਾ ਬਹੁਤ ਸਹਿਯੋਗ ਹੈ ਜੀ। ਨਗਰ ਦਾ ਪਲੱਸ ਲਾਗਲੇ ਵਾਲੇ ਨਗਰਾਂ ਨਗਰ ਦਾ ਵੀ ਬਹੁਤ ਸਹਿਯੋਗ ਹੈ।
ਕਹਿੰਦੇ ਜਿੱਦਾਂ ਕਿ ਸ਼ਾਮ ਨੂੰ ਛਿੰਝ ਮੇਲਾ ਵੀ ਕਰਾਇਆ ਜਾ ਰਿਹਾ, ਇਸ ਬਾਰੇ ਜਿਹੜਾ
ਹਾਂਜੀ।
ਛਿੰਝ ਮੇਲਾ ਜੀ ਸਾਡੇ ਪਿੰਡ ਭਵਾਨੀਪੁਰ ਦੇ ਵਿੱਚ ਸਰਦਾਰ ਦਰਬਾਰਾ ਸਿੰਘ ਬਹੁਤ ਪੁਰਾਣੀ ਜਰਾਦ ਯਾਦ ਦੇ ਵਿੱਚ ਪਹਿਲਵਾਨ, ਵੱਡੇ ਉੱਚ ਪੱਧਰ ਦੇ ਪਹਿਲਵਾਨ ਰਹੇ ਨੇ। ਉਹਨਾਂ ਦੀ ਯਾਦ ਵਿੱਚ ਬਾਬਾ ਮੀਆਂ ਸਾਹਿਬ ਦੇ ਮੇਲੇ ਦੇ ਉਪਰੰਤ ਉਹਨਾਂ ਦੀ ਇੱਕ ਯਾਦ ਦੇ ਵਿੱਚ ਛਿੰਝ ਮੇਲਾ ਕਰਵਾਇਆ ਜਾਂਦਾ ਜੀ, ਬਹੁਤ ਉੱਚ ਪੱਧਰ ਤੇ ਜੀ। ਛੋਟੇ ਤੋਂ ਸ਼ੁਰੂ ਕੀਤਾ ਸੀ ਅਸੀਂ ਅਸੀਂ ਦਸ ਹਜ਼ਾਰ ਤੋਂ ਸ਼ੁਰੂ ਕੀਤਾ, ਅੱਜ ਦਸ ਲੱਖ ਤੇ ਵੀ ਛਿੰਝ ਹੁੰਦੀ ਸਾਡੀ।
ਜਿਹਦੇ ਛਿੰਝ ਅੱਜ ਦੇ ਛਿੰਝ ਮੇਲਾ ਵਿੱਚ ਕੀ ਕੀ ਇਨਾਮ ਰੱਖੇ ਗਏ ਨੇ?
ਇਹ ਮਤਲਬ ਇੱਕ ਡੇਢ ਲੱਖ ਤੋਂ, ਸਵਾ ਲੱਖ ਤੋਂ ਪਲੱਸ, ਉਸ ਤੋਂ ਬਾਅਦ ਡਾਊਨ ਸ਼ੁਰੂ ਹੁੰਦੇ ਨੇ।
ਜੇ ਆਪਾਂ ਗੱਲ ਕਰੀਏ ਤੇ ਹੁਣ ਹੁਣ ਦੀ ਛਿੰਝ ਨੂੰ ਤੇ ਪਹਿਲੇ ਦੀ ਛਿੰਝ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਜੀ, ਦੇਖੋ, ਪਹਿਲੀ ਛਿੰਝ ਛੋਟੇ ਲੈਵਲ ਦੀ ਅਸੀਂ ਕੀਤੀ ਸੀ, ਜਿੰਨਾ ਬਜਟ ਉਸ ਹਿਸਾਬ ਨਾਲ ਆਪਾਂ ਬਜਟ ਦੇ ਹਿਸਾਬ ਨਾਲ ਹੀ ਆਪਾਂ ਛਿੰਝ ਕਰਵਾਉਂਦੇ ਸੀਗੇ। ਅੱਜ ਸਰਦਾਰ ਦਰਬਾਰਾ ਸਿੰਘ ਦੇ ਪਰਿਵਾਰ ਵੱਲੋਂ ਬਹੁਤ ਸਹਿਯੋਗ, ਵੱਡਾ ਸਹਿਯੋਗ ਮਿਲਦਾ ਜੀ ਬਾਬਾ ਮੀਆਂ ਸਾਹਿਬ ਦੇ ਦਰਬਾਰ ਨੂੰ, ਤੇ ਬਹੁਤ ਹੀ ਵੱਡੇ ਉੱਚ ਪੱਧਰ ਤੇ ਹੀ ਆਪਾਂ ਚਲਾ- ਛਿੰਝ ਮੇਲਾ ਕਰਵਾਇਆ ਜਾਂਦਾ ਜੀ।
ਤਾਂ ਨੌਜਵਾਨ ਪੀੜ੍ਹੀ ਨੂੰ ਕੀ ਆਪਣਾ ਸੰਦੇਸ਼ ਦੇਣਾ?
ਹਾਂਜੀ।
ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ, ਆਪਣੇ ਪਰਿਵਾਰ ਤੋਂ ਨਸ਼ਿਆਂ ਤੋਂ ਬਚੇ ਰਹਿਣ, ਆਪਣੇ ਪਰਿਵਾਰ ਨੂੰ ਅਗਾਂਹ ਵਧਾਉਣ, ਇਸ ਚੀਜ਼ ਤੋਂ ਦੂਰ ਰਹਿਣ, ਪਰਿਵਾਰ ਦੇ ਨਾਲ ਮੇਲ ਮਿਲਣ ਦੇ ਵਿੱਚ ਰਹਿਣ।
ਬਾਬਾ ਜੀ, ਬਾਬਾ ਜੀ, ਕੀ ਨਾਮ ਹੈ ਜੀ?
ਨਥਾ ਰਾਮ ਜੀ।
ਬਾਬਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਦਰਬਾਰ ਦੀ ਸੇਵਾ ਕਰਦੇ ਨੂੰ?
ਮੈਂ ਬਚਪਨੇ ਤੋਂ ਸੇਵਾ ਕਰ ਰਿਹਾ ਜੀ। ਪਹਿਲਾਂ ਮੇਰੇ ਬਾਬੇ ਬੁੱਢੇ ਦੀ ਸੇਵਾ ਕਰਦੇ ਆ ਜੀ, ਆਏ ਆ ਜੀ, ਤੇ ਉਹਨੂੰ ਬਾਅਦ ਫਿਰ ਛੋਟੇ ਹੁੰਦੇ ਹੀ ਲੱਗਣੇ ਆ ਜੀ। ਤੇ ਜਿੱਦਾਂ ਮੇਰਾ ਬਾਪ ਇੱਥੇ ਕਹਿੰਦਾ ਸੀ, ਉਦਾਂ ਮੈਂ ਕਰਦਾ ਹੁੰਦਾ ਸੀ ਸੇਵਾ ਜੀ। ਤੇ ਬਹੁਤ ਹੀ ਵੱਡੀ, ਬਹੁਤ ਹੀ ਵੱਡਾ ਦਰਬਾਰ ਹੈ ਜੀ, ਬਹੁਤ ਪੁਰਾਣੀ ਜਗ੍ਹਾ ਜੀ ਸਾਹਿਬ ਜੀ। ਤੇ ਮੇਲਾ ਹੁਣ ਧੂਮ ਧਾਮ ਨਾਲ ਲੱਗ ਰਿਹਾ ਜੀ। ਤੇ ਸਾਡੇ ਸਰਪੰਚ ਸਾਹਿਬ ਚਰਨਜੀਤ ਬਾਜਵਾ ਸਾਹਿਬ ਸਰਪੰਚ ਬਹੁਤ ਹੀ ਅੱਛੇ ਆ ਜੀ, ਬਹੁਤ ਹੀ ਸੋਝਵਾਨ ਆ ਜੀ।
ਤੇ ਗੱਲ ਕਰੀਏ ਤੇ ਜਿਹੜਾ ਆਪਣੇ ਸਰਪੰਚ ਪਿੰਡ ਦੇ ਆ, ਹਰੇਕ ਪਿੰਡ ਦੇ ਵਿਕਾਸ ਨੂੰ ਸਰਪੰਚ ਅੱਗੇ ਹੋ ਕੇ ਕੰਮ ਕਰਦੇ ਆ।
ਤੇ ਇਹਨਾਂ ਦਾ ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਹਿਯੋਗ ਆ ਜੀ ਇਹਨਾਂ ਦਾ। ਤੇ ਉਗਰਾਹੀ ਨਾਲ ਕਰਾਉਂਦੇ ਆ ਜੀ, ਬਹੁਤ ਹੀ ਜ਼ਿਆਦਾ ਉਹਦਾ ਇਹਨਾਂ ਦਾ ਜੀ। ਤੇ ਬਹੁਤ ਧੂਮ ਧਾਮ ਨਾਲ ਮੇਲਾ ਕਰਾ ਰਹੇ ਆ।
ਕੀ ਸੰਦੇਸ਼ ਦੇਣਾ ਚਾਹੁੰਦੇ ਆ ਜਿਹੜੇ ਸੰਗਤ ਆਈ ਹੋਈ ਉਹਦੇ ਨਾਲ ਕੀ ਆਪਣਾ ਬਲੈਸਿੰਗ ਤੇ ਸੁਨੇਹਾ ਦੇਣਾ ਚਾਹੁੰਦੇ?
ਸੰਗਤਾਂ ਜੀ ਉਹਨਾਂ ਨੇ ਕੀ ਸੁਨੇਹਾ ਦਿੰਦੇ ਸੀ ਬਾਬਾ ਜੀ?
ਧੰਨਵਾਦ ਕਰਦੇ ਆ ਜੀ, ਮਨੋਕਾਮਨਾ ਉਹਨਾਂ ਦੀ ਪੂਰੀ ਹੁੰਦੀ ਆ ਜੀ। ਤੇ ਬਹੁਤ ਸ਼ਰਧਾ ਦੇ ਨਾਲ ਸੰਗਤ ਆਉਂਦੀ ਹੈ। ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਜੀ ਨਗਰ ਨੂੰ ਤੇ ਸਾਰੀ ਸੰਗਤ ਨੂੰ।
ਹਾਂ, ਤੇ ਤੁਹਾਨੂੰ ਅੱਜ ਦੇ ਦਰਬਾਰ ਦੇ ਮੇਲੇ ਦੀ ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਵਾ?
ਮੈਂ doctor Gurdev Singh, vice chairman S C L ਤੇ ਬਲਾਕ ਸੁਲਤਾਨਪੁਰ। ਮੈਂ ਮੇਲੇ ਦੀਆਂ ਜਿੰਨੇ ਵੀ ਸੰਗਤਾਂ ਔਰ ਪ੍ਰਬੰਧਕ ਜਿੰਨੇ ਪਿੰਡ ਨੂੰ ਬਹੁਤ ਬਹੁਤ ਇੱਥੇ ਪਹੁੰਚੇ ਤੇ ਬਹੁਤ ਬਹੁਤ ਵਧਾਈ ਦਿੰਦਾ, ਔਰ ਬਾਹਰੋਂ ਸੰਗਤਾਂ ਆਈਆਂ ਨੂੰ ਵੀ ਮੈਂ ਇਸ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ। ਸਾਨੂੰ ਇਸ ਮੇਲੇ ਦੀ ਬਹੁਤ ਖੁਸ਼ੀ ਹੈ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਮੇਲਾ ਮਨਾਇਆ ਜਾਂਦਾ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੈ।
ਬਾਹਰ ਵਾਲਿਆਂ ਸੰਗਤਾਂ ਨੂੰ ਤੰਦਰੁਸਤੀ ਬਾਬਾ ਜੀ, ਮਿਹਰ ਬਾਬਾ ਜੀ, ਉਹਨਾਂ ਦੀਆਂ ਕਮਾਈਆਂ ਦੇ ਵਾਧੇ ਕਰਦੇ ਬਾਬਾ ਜੀ।
ਚੱਲ।